ਉਹ ਘਰੇ ਇੱਕ ਚੁੱਪ ਚਪੀਤੇ ਜਿਹੜਾ ਉਹ ਬੈਠਾ ਰਿਹਾ। ਇੱਕ ਸਹਿਮ ਦਾ ਮਾਹੌਲ ਜਿਸ ਤਰੀਕੇ ਨਾਲ ਕਹਿ ਦਿੰਦੇ ਹਾਂ ਨਾ ਅਸੀਂ ਕਿ ਐਕਸੀਡੈਂਟ ਤੋਂ ਬਾਅਦ ਦੇ ਵਿੱਚ ਇੱਕ ਅੰਦਰ ਬੰਦੇ ਦੇ ਅੰਦਰ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਉਸਨੇ ਪਰਿਵਾਰ ਦੇ ਵਿੱਚ ਵੀ ਕਿਸੇ ਨੂੰ ਕੁਝ ਨਹੀਂ ਦੱਸਿਆ ਕਿ ਕੋਈ ਕਿਸੇ ਤਰੀਕੇ ਨਾਲ ਉਸਦਾ ਕੋਈ ਐਕਸੀਡੈਂਟ ਜਿਹੜਾ ਉਹ ਹੋਇਆ ਹੈ। ਹਾਲਾਂਕਿ ਇਸ ਘਰ ਦੇ ਵਿੱਚ ਉਸਦੇ ਚਾਚਾ ਅਤੇ ਚਾਚੀ ਜਿਹੜੇ ਆ ਉਹ ਰਹਿੰਦੇ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਢਿੱਲੋਂ ਦੀ ਮਾਤਾ ਜਿਹੜੇ ਨੇ ਉਹ ਕੈਨੇਡਾ ਰਹਿ ਰਹੇ ਨੇ ਅਤੇ ਉਸਦੇ ਪਿਤਾ ਪਹਿਲਾਂ ਹੀ ਇਸ ਦੁਨੀਆ ਤੋਂ ਪਹਿਲਾਂ ਹੀ ਜਿਹੜੇ ਆ ਉਹ ਰੁਖਸਤ ਹੋ ਗਏ ਨੇ ਤੇ ਇਸੇ ਦੇ ਚੱਲਦੇ ਹੋਏ ਹੁਣ ਜ਼ਿਆਦਾਤਰ ਜਿਹੜਾ ਪਰਿਵਾਰ ਜਿਹੜਾ ਉਹ ਕੈਨੇਡਾ ਸ਼ਿਫਟ ਹੈ ਤੇ ਇਸ ਵਕਤ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਵੀ ਕੋਈ ਨਹੀਂ ਹੈ, ਕਿਉਂਕਿ ਦੂਸਰੇ ਪਾਸੇ ਅੱਜ ਅੰਮ੍ਰਿਤਪਾਲ ਢਿੱਲੋਂ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ, ਜਿਸ ਦੇ ਬਾਵਜੂਦ ਜਿਹੜੇ ਉਸਦੇ ਚਾਚਾ ਅਤੇ ਚਾਚੀ ਜਿਹੜੇ ਆ ਇਸ ਵਕਤ ਜਲੰਧਰ ਅਦਾਲਤ ਦੇ ਵਿੱਚ ਜਿਹੜੇ ਆ ਉਹ ਮੌਜੂਦ ਹਨ। ਤੇ ਨਾਲ ਹੀ ਹੁਣ ਇਹ ਪਤਾ ਲੱਗ ਪਾ ਰਿਹਾ ਹੈ ਕਿ ਆਪਣੇ ਘਰ ਦਾ ਕੰਮ ਕਰਾਉਣ ਖਾਤਰ ਜਿਹੜਾ ਅੰਮ੍ਰਿਤਪਾਲ ਢਿੱਲੋਂ ਹਲੇ ਕੁਝ ਦਿਨ ਪਹਿਲਾਂ ਹੀ ਜਿਹੜਾ ਉਹ ਵਾਪਸ ਜਿਹੜਾ ਆਪਣੇ ਪਿੰਡ ਆਇਆ ਸੀ, ਹਲੇ ਹਫਤਾ ਕੀ ਹੋਇਆ ਸੀ ਉਸ ਨੂੰ ਆਇਆ ਹੋਇਆ ਅਤੇ ਦੱਸਿਆ ਜਾ ਰਿਹਾ ਕਿ ਕੁਝ ਸਮੇਂ ਬਾਅਦ ਉਸਨੇ ਵਾਪਸ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਇਸ ਤਰੀਕੇ ਦਾ ਘਟਨਾਕ੍ਰਮ ਵਾਪਰਿਆ, ਜਿਸ ਤੋਂ ਬਾਅਦ ਦੇ ਵਿੱਚ ਉਹ ਇਸ ਵਕਤ ਅੰਮ੍ਰਿਤਪਾਲ ਢਿੱਲੋਂ ਜਿਹੜਾ ਉਹ ਸਲਾਖਾਂ ਦੇ ਪਿੱਛੇ ਹੈ।
ਹੂੰ ਹੂੰ ਸਮਤ, ਅਸੀਂ ਕੁਝ ਗੱਲਾਂ ਜਾਣ ਰਹੇ ਸੀ ਬਾਬਾ ਫੌਜਾ ਸਿੰਘ ਉਹਨਾਂ ਬਾਰੇ ਔਰ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਉਹਨਾਂ ਵੱਲੋਂ ਕਈ ਵਾਰ ਕਿਹਾ ਗਿਆ ਕਿ ਉਹ ਵਿਦੇਸ਼ ਨਹੀਂ ਜਾਣਾ ਚਾਹੁੰਦੇ, ਆਪਣੇ ਆਖਰੀ ਸਾਹ ਆਪਣੇ ਪਿੰਡ 'ਚ ਹੀ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਅੰਤਿਮ ਸੰਸਕਾਰ ਉੱਥੇ ਹੋਏ ਔਰ ਕੋਵਿਡ ਤੋਂ ਬਾਅਦ ਉਹ ਦੁਬਾਰਾ ਵਿਦੇਸ਼ ਵੀ ਨਹੀਂ ਗਏ। ਤਾਂ ਕੀ ਦਿਲਚਸਪ ਗੱਲਾਂ ਉਹਨਾਂ ਬਾਰੇ ਹੁਣ ਤੱਕ ਹੋਰ ਪਤਾ ਲੱਗ ਸਕੀਆਂ ਨੇ?
ਦੇਖੋ, ਦੱਸਿਆ ਜਾ ਰਿਹਾ ਕਿ ਫੌਜਾ ਸਿੰਘ ਦਾ ਇੱਕ ਢਾਬਾ ਸੀ ਜੋ ਉਹਨਾਂ ਦੇ ਰਿਹਾਇਸ਼ ਤੋਂ ਕੇਵਲ ਔਰ ਕੇਵਲ ਸੌ ਮੀਟਰ ਦੀ ਦੂਰੀ ਦੇ ਉੱਤੇ ਇੱਕ ਹਾਈਵੇ ਪਾਰ ਕਰਕੇ ਹੀ ਸੀ। ਜਿਸ ਢਾਬੇ ਦੇ ਉੱਤੇ ਫੌਜਾ ਸਿੰਘ ਉਸ ਦਿਨ ਜਾ ਰਹੇ ਸਨ, ਉਹ ਢਾਬਾ ਉਸਦੇ ਉਹਨਾਂ ਦੇ ਦੂਸਰੇ ਪੁੱਤਰ ਵੱਲੋਂ ਜਿਹੜਾ ਉਹ ਬਣਾਇਆ ਜਾ ਰਿਹਾ ਸੀ ਸਨ ਉੱਨੀ ਸੌ ਤਰਾਨਵੇਂ ਦੇ ਵਿੱਚ। ਉੱਨੀ ਸੌ ਤਰਾਨਵੇਂ ਦੇ ਵਿੱਚ ਛੱਤ ਗਿਰਨ ਦੇ ਕਾਰਨਾਂ ਕਾਰਨ ਉਹਨਾਂ ਦੇ ਬੇਟੇ ਦੀ ਜਿਹੜੀ ਆ ਉਹ ਅਚਾਨਕ ਮੌਤ ਹੋ ਗਈ, ਜਿਸ ਤੋਂ ਬਾਅਦ ਦੇ ਵਿੱਚ ਜੋ ਰਹਿੰਦੀ ਉਸਾਰੀ ਸੀ ਉਹ ਫੌਜਾ ਸਿੰਘ ਵੱਲੋਂ ਆਪਣੇ ਹੱਥਾਂ ਨਾਲ ਜਿਹੜੀ ਆ ਉਹ ਮੁਕੰਮਲ ਕੀਤੀ ਗਈ। ਹਾਲਾਂਕਿ ਇੱਕ ਤਸਵੀਰ ਵੀ ਅਸੀਂ ਦੇਖੀ ਕਿ ਉਹਨਾਂ ਦੇ ਦੂਸਰੇ ਪੁੱਤਰ ਕੁਲਦੀਪ ਸਿੰਘ ਦੀ ਜਿਹੜੀ ਆ ਉਹ ਉਸੇ ਢਾਬੇ ਦੇ ਉੱਤੇ ਮੌਜੂਦ ਹੈ ਤੇ ਉਸ ਢਾਬੇ ਦੇ ਉੱਤੇ ਜਿਹੜਾ ਕੁਲਦੀਪ ਸਿੰਘ ਦੀ ਜੋ ਤਸਵੀਰ ਆ ਉਸ ਨੂੰ ਜਿਹੜੇ ਆ ਉਹ ਦੋ ਤੋਂ ਤਿੰਨ ਮਿੰਟ ਆਉਣ ਤੋਂ ਪਹਿਲਾਂ ਜਿਹੜੇ ਆ ਜਿਹੜੇ ਦੇਖਦੇ ਹੀ ਹੁੰਦੇ ਸੀਗੇ। ਆਪਣੇ ਪੁੱਤਰ ਨੂੰ ਜਿਹੜੀ ਇੱਕ ਇੱਕ ਨਮਨ ਅੱਖਾਂ ਦੇ ਨਾਲ ਹਮੇਸ਼ਾ ਹੀ ਉਹ ਤੱਕਦੇ ਰਹਿੰਦੇ। ਜਦੋਂ ਉਹਨਾਂ ਦਾ ਕਾਫੀ ਮਨ ਭਰ ਜਾਂਦਾ ਤਾਂ ਫਿਰ ਉਹ ਉੱਥੇ ਹੀ ਸੈਰ ਸਪਾਟਾ ਜਿਹੜਾ ਕਰਨ ਲੱਗ ਜਾਂਦੇ ਸੀ ਢਾਬੇ ਦੇ ਉੱਤੇ, ਜਿਸ ਤੋਂ ਬਾਅਦ ਦੇ ਵਿੱਚ ਉੱਥੋਂ ਦੇ ਕਰਮਚਾਰੀਆਂ ਜਾਂ ਜੋ ਉਸ ਵਕਤ ਉੱਥੇ ਕਾਮੇ ਨੇ ਤਾਂ ਉਹ ਉਹਨਾਂ ਨੂੰ ਜਿਹੜੇ ਆ ਸੜਕ ਪਾਰ ਕਰਵਾਉਂਦੇ। ਤਾਂ ਉਸ ਦਿਨ ਵੀ ਕੁਛ ਇਸ ਤਰੀਕੇ ਨਾਲ ਹੀ ਸੀ, ਉਹਨਾਂ ਨੇ ਦੁਪਹਿਰ ਦਾ ਖਾਣਾ ਖਾਧਾ। ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਉਹ ਸੈਰ ਕਰਨ ਦੇ ਲਈ ਜਿਹੜੇ ਆਹੋ ਆਪਣੇ ਢਾਬੇ ਦੇ ਉੱਤੇ ਹੀ ਜਾ ਰਹੇ ਸਨ, ਲੇਕਿਨ ਰਸਤੇ ਦੇ ਵਿੱਚ ਉਹਨਾਂ ਦੀ ਅਚਾਨਕ
ਜੀ ਜੀ ਸਮਤ, ਵਾਕਈ ਕਿਉਂਕਿ ਜਦੋਂ ਇਹ ਘਟਨਾ ਵਾਪਰੀ ਉਦੋਂ ਵੀ ਉਹ ਰੋਜ਼ ਦੀ ਤਰ੍ਹਾਂ ਸੈਰ ਕਰਨ ਨਿਕਲੇ ਸੀ ਔਰ ਸ਼ਾਇਦ ਉਹਨਾਂ ਨੇ ਨਹੀਂ ਸੋਚਿਆ ਹੋਵੇਗਾ ਜ਼ਿੰਦਗੀ ਦੀ ਦੌੜ ਇਸ ਤਰੀਕੇ ਖਤਮ ਹੋਏਗੀ। ਹਾਲੇ ਸ਼ਾਇਦ ਉਹਨਾਂ ਨੇ ਹੋਰ ਲੰਮੀ ਦੌੜ ਦੌੜਨਾ ਸੀ, ਲੇਕਿਨ ਉਹ ਜਦੋਂ ਘਟਨਾ ਵਾਪਰੀ, ਜੇਕਰ ਅੰਮ੍ਰਿਤਪਾਲ ਉਸ ਵਕਤ ਰੁਕ ਜਾਂਦੇ, ਕਿਹਾ ਜਾ ਰਿਹਾ ਸੱਤ ਕਿਲੋਮੀਟਰ ਦੀ ਦੂਰੀ ਤੇ ਹਸਪੀਟਲ ਸੀ, ਯਾਨੀ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ ਉਸ ਸਮੇਂ ਅੰਮ੍ਰਿਤਪਾਲ ਰੁਕ ਜਾਂਦੇ ਤਾਂ ਅੱਜ ਸ਼ਾਇਦ ਜ਼ਿੰਦਗੀ ਦੀ ਦੌੜ ਜਿਹੜੀ ਹੈ ਫੌਜਾ ਸਿੰਘ ਉਹਨਾਂ ਦੀ ਉਹ ਹੋਰ ਲੰਮੀ ਹੁੰਦੀ।
ਦੇਖੋ, ਜਿਸ ਘਰ ਦੇ ਬਾਹਰ ਅਸੀਂ ਮੌਜੂਦ ਹਾਂ ਇਸ ਵਕਤ, ਇਸ ਜਗ੍ਹਾ ਦੇ ਉੱਤੋਂ ਜੋ ਘਟਨਾਕ੍ਰਮ ਸਥਾਨ ਹੈ ਉਹ ਕੇਵਲ ਔਰ ਕੇਵਲ ਲਗਭਗ ਜਿਹੜੀ ਆ ਉਹ ਛੇ ਕਿਲੋਮੀਟਰ ਦੀ ਦੂਰੀ ਹੈ ਅਤੇ ਇੰਨੀ ਹੀ ਦੂਰੀ ਦੇ ਉੱਤੇ ਜਿਹੜਾ ਇੱਕ ਨਿੱਜੀ ਹਸਪੀਟਲ ਹੈ। ਤਾਂ ਇੱਥੋਂ ਦੇ ਸਥਾਨਕ ਲੋਕਾਂ ਦਾ ਜਾਂ ਉੱਥੋਂ ਦੇ ਜੋ ਘਟਨਾ ਚਸ਼ਮਦੀਦ ਨੇ ਖਾਸ ਤੌਰ ਦੇ ਉੱਤੇ, ਉਹ ਇਸ ਵਕਤ ਇਸ ਗੱਲ ਦਾ ਹੀ ਜ਼ਿਕਰ ਕਰ ਰਹੇ ਨੇ ਕਿ ਜੇਕਰ ਉਹ ਆਪਣੇ ਪਿੰਡ ਜਾਣ ਦੀ ਬਜਾਏ ਫੌਜਾ ਸਿੰਘ ਨੂੰ ਚੱਕ ਕੇ ਜੇਕਰ ਉਹ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਆਪ ਹੀ ਲੈ ਜਾਂਦਾ ਤਾਂ ਜ਼ਾਹਿਰ ਜੀ ਗੱਲ ਹੈ ਕਿ ਅੱਜ ਫੌਜਾ ਸਿੰਘ ਜਿਹੜੇ ਆ ਉਹ ਸਾਡੇ ਦਰਮਿਆਨ ਮੌਜੂਦ ਹੁੰਦੇ। ਲੇਕਿਨ ਅਸੀਂ ਦੇਖਦੇ ਹਾਂ ਕਿ ਅੰਮ੍ਰਿਤਪਾਲ ਢਿੱਲੋਂ ਦੀ ਵੀ ਬਹੁਤੀ ਉਮਰ ਨਹੀਂ, ਛੱਬੀ ਸਤਾਈ ਸਾਲ ਦੀ ਉਮਰ ਹੈ, ਤਾਂ ਅਜਿਹੀ ਦੀ ਉਮਰ ਦੇ ਵਿੱਚ ਅਕਸਰ ਜਿਹੜਾ ਇੱਕ ਬੰਦਾ ਘਬਰਾ ਜਾਂਦਾ, ਤਾਂ ਉਸੇ ਘਬਰਾਹਟ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਢਿੱਲੋਂ ਜਿਹੜਾ ਉਹ ਵਾਪਸ ਆਪਣੇ ਘਰੇ ਆ ਗਿਆ ਬਕਾਇਦਾ ਜਲੰਧਰ ਜਾਣ ਦੀ ਬਜਾਏ। ਹਾਲਾਂਕਿ ਉਹ ਜਲੰਧਰ ਜਾ ਰਿਹਾ ਸੀ, ਜਲੰਧਰ ਜਦੋਂ ਐਕਸੀਡੈਂਟ ਹੋਇਆ ਤਾਂ ਉਹ ਉਸਨੇ ਆਪਣੀ ਗੱਡੀ ਵਾਪਸ ਘੁਮਾਈ ਤੇ ਵਾਪਸ ਘੁਮਾਉਣ ਤੋਂ ਬਾਅਦ ਦੇ ਵਿੱਚ ਉਹ ਆਪਣੇ ਇਸੇ ਘਰ ਦੇ ਵਿੱਚ ਪਹੁੰਚਿਆ। ਹਾਲਾਂਕਿ ਉਸ ਵੱਲੋਂ ਕਿਸੇ ਵੀ ਪਰਿਵਾਰਕ ਮੈਂਬਰ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਐਕਸੀਡੈਂਟ ਦੇ ਬਾਬਤ। ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਥਾਵਾਂ ਤੇ ਹੁੰਦਾ ਕਿ ਅਸੀਂ ਅਕਸਰ ਕੋਈ ਐਕਸੀਡੈਂਟ ਹੁੰਦਾ ਤਾਂ ਪਰਿਵਾਰ ਮੈਂਬਰ ਦੇ ਵਿੱਚ ਆ ਕੇ ਕੋਈ ਨਾ ਕੋਈ ਗੱਲਬਾਤ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਉਹ ਕਿਸੇ ਨਾ ਕਿਸੇ ਵਿਅਕਤੀ ਵੱਲੋਂ ਕਰ ਲਿੱਤੀ ਜਾਂਦੀ ਹੈ ਕਿ ਇਸ ਤਰੀਕੇ ਦੇ ਨਾਲ ਅੱਜ ਘਟਨਾਕ੍ਰਮ ਵਾਪਰਿਆ। ਲੇਕਿਨ ਅੰਮ੍ਰਿਤਪਾਲ ਢਿੱਲੋਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਜਿਹੜੀ ਆ ਉਹ ਨਹੀਂ ਕੀਤੀ ਗਈ ਤੇ ਇਹੀ ਕਾਰਨ ਰਿਹਾ ਕਿ ਉਹ ਅੰਦਰ ਸਹਿਮ ਕੇ ਜਿਹੜਾ ਇੱਕ ਆਪਣੇ ਆਪਣੇ ਆਪ ਨੂੰ ਉਸਨੇ ਕਮਰੇ ਦੇ ਵਿੱਚ ਬੰਦ ਕਰ ਲਿੱਤਾ ਤੇ ਜਿਸ ਤੋਂ ਬਾਅਦ ਦੇ ਵਿੱਚ ਉਹ ਘਰੇ ਹੀ ਮੌਜੂਦ ਸੀ। ਜਦੋਂ ਉਸ ਦੀ ਗ੍ਰਿਫਤਾਰੀ ਹੋਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਉਹ ਉਸ ਦੀ ਗ੍ਰਿਫਤਾਰੀ ਵੀ ਘਰ ਦੇ ਵਿੱਚੋਂ ਹੀ ਹੋਈ ਹੈ ਤੇ ਇਸੇ ਦੇ ਨਾਲ ਨਾਲ ਉਸ ਦੀ ਗੱਡੀ ਵੀ ਜਿਹੜੀ ਆ ਉਸ ਵਕਤ ਘਰੇ ਹੀ ਸੀ ਜਦੋਂ ਉਹ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦੋਵੇਂ ਚੀਜ਼ਾਂ ਨੂੰ ਜਦੋਂ
ਹੂੰ ਸਮਤ, ਪਰਿਵਾਰਕ ਮੈਂਬਰਾਂ ਦਾ ਕੋਈ ਇਸ ਤੇ ਰਿਐਕਸ਼ਨ ਹੈ? ਪਰਿਵਾਰ ਦੇ ਵਿੱਚ ਕੌਣ-ਕੌਣ ਇਸ ਵਕਤ ਹੈ ਔਰ ਜਦੋਂ ਉਹਨਾਂ ਨੂੰ ਉੱਥੋਂ ਲੈ ਕੇ ਗਏ ਤਾਂ ਕੀ ਉਹਨਾਂ ਦੇ ਵੱਲੋਂ ਕੁਝ ਕਿਹਾ ਗਿਆ? ਆਪਣੀ ਸਫਾਈ ਚੋਂ ਕੀ ਕਹਿ ਰਹੇ ਸੀ?
ਦੇਖੋ, ਜਿਸ ਤਰੀਕੇ ਨਾਲ ਪ੍ਰਿਯੰਕਾ ਮੈਂ ਦੱਸ ਰਿਹਾ ਸੀਗਾ ਕਿ ਪਰਿਵਾਰ ਦੇ ਵਿੱਚ ਸਿਰਫ ਔਰ ਚਾਚਾ ਤੇ ਚਾਚੀ ਨੇ ਤੇ ਜੋ ਦੋਵੇਂ ਇਸ ਵਕਤ ਜਲੰਧਰ ਜਿਹੜੇ ਕੋਰਟ ਦੇ ਵਿੱਚ ਮੌਜੂਦ ਨੇ, ਕਿਉਂਕਿ ਅੱਜ ਅੰਮ੍ਰਿਤਪਾਲ ਢਿੱਲੋਂ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰਨਾ ਹੈ।
ਹੂੰ
ਅੰਮ੍ਰਿਤਪਾਲ ਢਿੱਲੋਂ ਦਾ ਵੀ ਇਸ ਇਸ ਜਗ੍ਹਾ ਦੇ ਉੱਤੇ, ਯਾਨੀ ਕਿ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਉਸਦੇ ਪਿੰਡ ਹੀ ਕਹਿ ਲਈਏ, ਚਾਚਾ ਚਾਚੀ ਤੋਂ ਇਲਾਵਾ ਹੋਰ ਕੋਈ ਹੈ ਹੀ ਨਹੀਂ। ਉਹ ਆਪਣੇ ਚਾਚਾ ਚਾਚੀ ਕੋਲ ਹੀ ਆਇਆ ਹੋਇਆ ਸੀਗਾ।
ਹੂੰ
ਅਕਸਰ ਅਸੀਂ ਦੇਖਦੇ ਹਾਂ ਕਿ ਵਿਦੇਸ਼ ਵਿਦੇਸ਼ਾਂ ਦੇ ਵਿੱਚ ਜਦ ਨੌਜਵਾਨ ਜਾਂਦੇ ਨੇ ਤਾਂ ਵਾਪਸ ਪਰਤਦੇ ਨੇ ਤਾਂ ਕਿਸੇ ਨਾ ਕਿਸੇ ਰਿਸ਼ਤੇਦਾਰ ਕੋਲੇ ਰੁਕ ਜਾਂਦੇ ਨੇ, ਕਿਉਂਕਿ ਅੰਮ੍ਰਿਤਪਾਲ ਢਿੱਲੋਂ ਦੀਆਂ ਤਿੰਨ ਭੈਣਾਂ, ਤਿੰਨੇ ਕੈਨੇਡਾ ਅਤੇ ਮਾਤਾ ਨੇ ਜਿਹੜੇ ਉਹ ਵੀ ਕੈਨੇਡਾ ਨੇ।
ਹੂੰ
ਇਸ ਤੋਂ ਪਹਿਲਾਂ ਜਿਹੜਾ ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਢਿੱਲੋਂ ਦੇ ਜਿਹੜੇ ਪਿਤਾ ਸਨ ਉਹ ਪਹਿਲਾਂ ਹੀ ਇਸ ਦੁਨੀਆ ਨੂੰ ਜਿਹੜੇ ਅਲਵਿਦਾ ਆਖ ਗਏ ਸਨ, ਜਿਸ ਤੋਂ ਬਾਅਦ ਦੇ ਵਿੱਚ ਉਸਨੇ ਆਪਣੇ ਸਾਰੇ ਪਰਿਵਾਰ ਨੂੰ ਜਿਹੜਾ ਉਹ ਕੈਨੇਡਾ ਸ਼ਿਫਟ ਕਰ ਲਿਆ ਸੀ।
ਹੂੰ ਜੀ ਜੀ ਔਰ ਔਰ ਸਮਤ, ਮੈਂ ਤੁਹਾਨੂੰ ਰੋਕਣਾ ਚਾਹਾਂਗੀ।
ਤਾਂ ਇਹੀ ਕਾਰਨ ਰਿਹਾ ਰਿਹਾ ਸੀ ਕਿ ਪਿੱਛੇ
ਜਿਹੜੀ ਇਹ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਤੀਹ ਘੰਟਿਆਂ ਦੇ ਵਿੱਚ ਪੁਲਿਸ ਨੇ ਪੂਰੀ ਗੁੱਥੀ ਸੁਲਝਾ ਲਈ ਹੈ, ਇੱਕ ਵੱਡੀ ਸਫਲਤਾ ਮੰਨ ਰਿਹਾ। ਪਰਿਵਾਰਕ ਮੈਂਬਰ ਪਹਿਲਾਂ ਤੋਂ ਇਹ ਕਹਿ ਰਹੇ ਸੀ ਬਾਬਾ ਫੌਜਾ ਸਿੰਘ ਹੁਣਾਂ ਦੇ ਕਿ ਅਸੀਂ ਚਾਹੁੰਦੇ ਹਾਂ ਕਿ ਜਲਦੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਫੜਿਆ ਜਾਏ। ਹੁਣ ਕਿਉਂਕਿ ਮਾਮਲਾ ਇਹ ਹੈ ਕਿ ਉਹ ਹਾਈਵੇ ਕ੍ਰਾਸ ਕਰ ਰਹੇ ਸੀ, ਐਕਸੀਡੈਂਟ ਹੋ ਗਿਆ, ਤਾਂ ਠੀਕ ਹੈ ਇਰਾਦਾ ਹੀ ਕਤਲ ਤਾਂ ਨਹੀਂ ਸੀ ਲੇਕਿਨ ਅਣਗਹਿਲੀ ਜ਼ਰੂਰ ਹੈ। ਉਹਨਾਂ ਵੱਲੋਂ ਕੋਈ ਰਿਐਕਸ਼ਨ ਹੁਣ ਤੱਕ ਸਾਹਮਣੇ ਆਇਆ ਕਿ ਪੁਲਿਸ ਦੀ ਜਿਹੜੀ ਇਹ ਕਾਰਵਾਈ ਹੈ ਉਹ ਕਿਸ ਤਰੀਕੇ ਦੇਖ ਰਹੇ ਨੇ?
ਦੇਖੋ, ਫੌਜਾ ਸਿੰਘ ਦੇ ਜਿਹੜੇ ਬੇਟੇ ਨੇ ਧਰਮਿੰਦਰ ਸਿੰਘ, ਉਹਨਾਂ ਦਾ ਜ਼ਰੂਰ ਇਸ ਉੱਤੇ ਪ੍ਰਤੀਕਰਮ ਜਿਹੜਾ ਸਾਹਮਣੇ ਆ। ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਅਸੀਂ ਅਕਸਰ ਦੇਖਦੇ ਹਾਂ ਕਿ ਇਹੋ ਜਿਹੇ ਘਟਨਾਕ੍ਰਮ ਜਿਹੜੇ ਆ ਹੋ ਹੀ ਜਾਂਦੇ ਨੇ, ਸੜਕ ਹਾਦਸੇ ਹੁੰਦੇ ਹੀ ਰਹਿੰਦੇ ਨੇ, ਅਸੀਂ ਦੇਖਦੇ ਰਹਿੰਦੇ ਆਮ ਤੌਰ ਦੀ ਜ਼ਿੰਦਗੀ ਦੇ ਵਿੱਚ। ਜੇਕਰ ਫੌਜਾ ਸਿੰਘ ਜੀ ਉਹਨਾਂ ਨਾਲ ਵੀ ਇਹੋ ਜਿਹਾ ਘਟਨਾਕ੍ਰਮ ਜਾਂ ਹਾਦਸਾ ਹੋਇਆ ਸੀ ਤਾਂ ਚਾਹੀਦਾ ਸੀ ਆਰੋਪੀ ਨੂੰ ਇਹ ਚਾਹੀਦਾ ਸੀਗਾ ਕਿ ਉਹ ਉੱਥੇ ਖੜਦਾ ਤੇ ਖੜ ਕੇ ਇਨਸਾਨੀਅਤ ਦੇ ਤੌਰ ਦੇ ਉੱਤੇ ਉਹਨਾਂ ਨੂੰ ਕਿਸੇ ਨਾ ਕਿਸੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੰਦਾ।
ਹੂੰ
ਤਾਂ ਇਸ ਵਕਤ ਗ੍ਰਿਫਤਾਰੀ ਤੋਂ ਅਤੇ ਪੁਲਿਸ ਦੀ ਕਾਰਵਾਈ ਤੋਂ ਜ਼ਰੂਰ ਪਰਿਵਾਰ ਫੌਜਾ ਸਿੰਘ ਹੋਣਾ ਦਾ ਸੰਤੁਸ਼ਟ ਨਜ਼ਰ ਆ ਰਿਹਾ, ਲੇਕਿਨ ਇੱਥੇ ਇੱਕ ਚੀਜ਼ ਹੋਰ ਵੀ ਦੇਖਣ ਯੋਗ ਹੈ ਕਿ ਪੁਲਿਸ ਇਸ ਵਕਤ ਜਿਸ ਤਰੀਕੇ ਦੇ ਨਾਲ ਇਸ ਕੜੀ ਨੂੰ ਜਿਹੜੇ ਵਧਾ ਚੜਾ ਕੇ ਦੱਸ ਰਹੀ ਹੈ, ਤਾਂ ਦੂਸਰੇ ਪਾਸੇ ਜੋ ਇਸ ਵਕਤ ਪਿੰਡ ਵਾਸੀ ਨੇ, ਖਾਸ ਤੌਰ ਤੇ ਜਾਂ ਨੇੜਲੇ ਸੰਬੰਧੀ ਨੇ ਅੰਮ੍ਰਿਤਪਾਲ ਢਿੱਲੋਂ ਦੇ, ਉਹ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਉਹ ਕਿਤੇ ਵੀ ਫਰਾਰ ਨਹੀਂ ਹੋਇਆ, ਕਿਤੇ ਭੱਜਿਆ ਨਹੀਂ, ਜਿਸ ਕਾਰਨਾਂ ਕਾਰਨ ਪੁਲਿਸ ਨੂੰ ਕੜੀ ਮੁਸ਼ੱਕਤ ਕਰਨੀ ਪਈ ਹੋਵੇ।
ਜੀ
ਉਹ ਆਪਣੇ ਘਰੇ ਹੀ ਸੀ ਤੇ ਘਰ ਦੇ ਘਰ ਦੇ ਵਿੱਚ ਉਸ ਦੀ ਗ੍ਰਿਫਤਾਰੀ ਹੋ ਗਈ ਹੈ।
ਹੂੰ
ਗੱਡੀ ਵੀ ਘਰੇ ਖੜੀ ਸੀ, ਘਰੋਂ ਗੱਡੀ
ਠੀਕ ਹੈ ਠੀਕ ਹੈ ਸਮਤ, ਬਹੁਤ ਸ਼ੁਕਰੀਆ ਵਿਸਤਾਰ ਨਾਲ ਜਾਣਕਾਰੀ ਦੇਣ ਵਾਸਤੇ ਔਰ ਮੌਕੇ ਤੋਂ ਤਸਵੀਰਾਂ ਦਿਖਾਉਣ ਵਾਸਤੇ। ਸਾਡੇ ਸਹਿਯੋਗੀ ਮਨਪ੍ਰੀਤ ਕੌਰ ਨੇ ਐਸਐਸਪੀ ਦੇ ਨਾਲ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ ਐਸਐਸਪੀ ਕੀ ਕਹਿ ਰਹੇ ਸੀ।
ਵਕਤ ਮੌਜੂਦ ਹੈਗੇ ਨੇ ਜਲੰਧਰ ਤੋਂ ਐਸਐਸਪੀ ਹਰਵਿੰਦਰ ਸਿੰਘ ਵਿਰਕ। ਗੱਲਬਾਤ ਕਰਦੇ ਉਹਨਾਂ ਦੇ ਨਾਲ ਕਿ ਆਰੋਪੀ ਜਿਹੜਾ ਕਿੱਥੇ ਦਾ ਰਹਿਣ ਵਾਲਾ ਹੈ ਤੇ ਕੀ ਕੰਮ ਕਰਦਾ ਹੈ ਤੇ ਉਸ ਦੇ ਵੱਲੋਂ ਅਜਿਹਾ ਜਿਹੜਾ ਉਹ ਕਿਉਂ ਕੀਤਾ ਗਿਆ। ਸਰ, ਪੂਰਾ ਮੈਟਰ ਜਿਹੜਾ ਤੁਸੀਂ ਟਰੇਸ ਕਿੱਦਾਂ ਕੀਤਾ? ਸਭ ਤੋਂ ਪਹਿਲਾਂ ਤੋਂ ਪਹਿਲਾਂ ਕੀ ਇਹ ਪਲੈਨਡ ਸੀ ਜਾਂ ਐਕਸੀਡੈਂਟ ਹੀ ਸੀਗਾ?
ਫੌਜਾ ਫੌਜਾ ਸਿੰਘ ਉਹਨਾਂ ਦੀ ਡੈਥ ਹੋ ਗਈ।
ਕਰਕੇ ਬਾਹਰ ਸੈਰ ਕਰਨ ਵਾਸਤੇ ਨਿਕਲੇ, ਜੋ ਜਲੰਧਰ ਜਿਹੜਾ ਪਠਾਨਕੋਟ ਰੋਡ ਹੈ, ਉੱਥੋਂ ਇਹਨਾਂ ਦਾ ਸੌ ਕੁ ਮੀਟਰ ਦੇ ਹੀ ਘਰ ਜਿਹੜਾ ਹੈਗਾ ਬਾਹਰ ਪਿੰਡ ਬਿਆਸ ਪਿੰਡ ਦੀ ਆਊਟਸਕਰਟਸ ਦੇ ਉੱਪਰ ਇਹਨਾਂ ਦਾ ਘਰ ਲੋਕੇਟ ਹੈਗਾ ਜੀ। ਤਾਂ ਉੱਥੋਂ ਇਹ ਸੈਰ ਕਰਨ ਵਾਸਤੇ ਬਾਹਰ ਨਿਕਲੇ। ਜਦੋਂ ਇਹ ਸੜਕ ਕ੍ਰਾਸ ਕਰਨ ਲੱਗੇ ਸੀ ਤਾਂ ਉਦੋਂ ਇੱਕ ਜਿਹੜੀ Fortuner ਹੈ ਪਠਾਨਕੋਟ ਸਾਈਡ ਵੱਲ ਤੋਂ ਉਹ ਕਿਸ਼ਨਗੜ੍ਹ ਜਲੰਧਰ ਸਾਈਡ ਨੂੰ ਆ ਰਹੀ ਸੀ, ਜਿਹੜੀ ਨਾਲ ਇਹਨਾਂ ਦੀ ਜਿਹੜੀ ਹਿੱਟ ਹੋ ਗਏ, ਤਾਂ ਉੱਥੇ ਜਿਹੜੀ ਇੰਜਰਡ ਹੋ ਗਏ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ, ਜਿੱਥੇ ਇਹਨਾਂ ਦੀ ਡੈਥ ਹੋ ਜਾਂਦੀ ਹੈ। ਫਿਜ਼ੀਕਲ ਜੋ ਅਸੀਂ ਮੁਲਾਜ਼ਮ ਮੌਕੇ ਤੋਂ ਕੁਝ ਗੱਡੀ ਦੇ ਪਾਰਟਸ ਸਾਨੂੰ ਮਿਲੇ ਸੀ, ਜਿਹੜੇ ਕਿਸੇ ਗੱਡੀ ਦੇ ਲੈਫਟ ਸਾਈਡ ਦੇ ਕੁਝ ਪਾਰਟ ਹੈਗੇ ਸੀ ਹੈੱਡਲਾਈਟ ਦੇ, ਤਾਂ ਉਹ ਪਾਰਟਸ ਦਾ ਜਦੋਂ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਦੇਖਿਆ ਕਿ ਗੱਡੀ Fortuner ਦੇ ਪਾਰਟ ਹੈਗੇ ਆ, ਤਾਂ ਅਸੀਂ ਉੱਥੋਂ ਜ਼ੀਰੋ ਡਾਊਨ ਕਰਨ ਵਾਸਤੇ ਸੀਸੀਟੀਵੀ ਕੈਮਰਿਆਂ ਦੀ ਜਿਹੜੇ ਹੈਗੇ ਨੇ ਕੈਮਰਾਜ਼ ਦੀ ਹੈਲਪ ਲਈ। ਫੁਟੇਜ ਦੇ ਨਾਲ ਦੇ ਵਿੱਚ ਇੱਕ ਸਾਨੂੰ ਗੱਡੀ ਜਿਹੜੀ ਹੈਗੀ ਆ Fortuner ਡਿਟੈਕਟ ਕੀਤੀ, ਜਿਹਦਾ ਉਹ ਵਾਲਾ ਪਾਰਟ ਜਿਹੜਾ ਅਸੀਂ ਮੌਕੇ ਤੋਂ ਰਿਕਵਰ ਕੀਤਾ ਸੀ, ਉਹ ਫੁਟੇਜ ਦੇ ਵਿੱਚ ਉਹਦਾ ਮਿਸਿੰਗ ਸੀ। ਤਾਂ ਜਿੱਥੋਂ ਅਸੀਂ ਗੱਡੀ ਨੂੰ ਜ਼ੀਰੋ ਡਾਊਨ ਕੀਤਾ, ਕਿਸੇ ਹੋਰ ਕੈਮਰਾ ਦੇ ਵਿੱਚ ਉਹਦਾ ਨੰਬਰ ਜਿਹੜਾ ਰਜਿਸਟ੍ਰੇਸ਼ਨ ਨੰਬਰ ਪੜ੍ਹਿਆ ਗਿਆ, ਤਾਂ ਅਸੀਂ ਇਸ ਦੋਸ਼ੀ ਤੱਕ ਜਿਹੜੀ ਪਹੁੰਚ ਕੀਤੀ। ਜਿਹੜਾ ਦੋਸ਼ੀ ਅੰਮ੍ਰਿਤਪਾਲ ਹੈਗਾ, ਇਹ ਅੰਮ੍ਰਿਤਪਾਲ ਸਿੰਘ ਢਿੱਲੋਂ, ਇਹ ਹੁਣ ਇਸ ਵਕਤ ਕੈਨੇਡਾ ਦੇ ਵਿੱਚ ਰਹਿ ਰਿਹਾ, ਜੋ ਇਹਦਾ ਪਿੰਡ ਦਾਸੂਪੁਰ ਪਿੰਡ, ਥਾਣਾ ਕਰਤਾਰਪੁਰ ਦੇ ਵਿੱਚ ਪਿੰਡ ਇਹਦਾ ਜੱਦੀ ਪਿੰਡ ਉਹ ਹੈਗਾ। ਇਹਦੀ ਉਮਰ ਕਰੀਬ ਛੱਬੀ ਸਾਲ ਹੈਗੀ ਹੈ। ਪਿੱਛੇ ਤੇਈ ਚੌਵੀ ਜੂਨ ਨੂੰ ਇਹ ਇੰਡੀਆ ਦੇ ਵਿੱਚ ਆਇਆ ਸੀ। ਤਾਂ ਇਹਦੇ ਕੋਈ ਘਰ ਦੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਤਾਂ ਉਸ ਦੀ ਦੇਖ ਰੇਖ ਕਰਨ ਵਾਸਤੇ ਕੁਝ ਸਮਾਨ ਲੈਣ ਵਾਸਤੇ ਕਿਸ਼ਨਗੜ੍ਹ ਸਾਈਡ ਨੂੰ ਇਹ ਜਿਹੜਾ ਜਾ ਰਿਹਾ ਸੀ। ਜਦੋਂ ਇਹ
ਤੇ ਸਰ, ਗੱਡੀ ਦੀ ਓਵਰ ਸਪੀਡਿੰਗ ਕਰਕੇ ਇਹ ਸਭ ਹੁੰਦਾ?
ਗੱਡੀ ਇਹਦੀ ਫਾਸਟ ਸੀ, ਓਵਰ ਸਪੀਡ ਸੀ ਐਂਡ ਜਦੋਂ ਐਕਸੀਡੈਂਟ ਹੁੰਦਾ ਉਦੋਂ ਸਰਦਾਰ ਫੌਜਾ ਸਿੰਘ ਸੜਕ ਕ੍ਰਾਸ ਕਰਨ ਲੱਗੇ ਸੀ, ਦੂਸਰੀ ਸਾਈਡ ਜਾਣਾ ਸੀ ਉਹਨਾਂ ਨੇ। ਉੱਧਰ ਉਹਨਾਂ ਦੀ ਜ਼ਮੀਨ ਹੈਗੀ ਆ ਸਰਦਾਰ ਫੌਜਾ ਸਿੰਘ ਦੇ ਪਰਿਵਾਰ ਦੀ, ਦੂਸਰੀ ਸਾਈਡ ਤੇ ਜ਼ਮੀਨ ਸੀ ਸੜਕ ਦੇ ਆਪੋਜ਼ਿਟ ਸਾਈਡ, ਤਾਂ ਉਹ ਸੜਕ ਕ੍ਰਾਸ ਕਰਨ ਲੱਗੇ ਸੀ ਜਦੋਂ ਇਹ ਅਨਫੋਰਚੂਨੇਟ ਐਕਸੀਡੈਂਟ ਹੋ ਗਿਆ। ਤਾਂ ਇਸ ਦੇ ਤਹਿਤ ਹੀ ਜਿਹੜਾ ਹੈਗਾ ਅਸੀਂ ਸਟ੍ਰਿੰਜੈਂਟ ਜਿਹੜੀਆਂ ਪ੍ਰੋਵੀਜ਼ਨਸ ਆਫ ਲਾਅ ਹੈਗੀਆਂ, culpable homicide not amounting to murder ਜਿਹੜਾ ਇੱਕ ਸੌ ਪੰਜ ਬੀਐਨਐਸ ਦੇ ਤਹਿਤ ਤੇ rash and negligent driving ਦੋ ਸੌ ਇਕਾਸੀ ਬੀਐਨਐਸ ਦੇ ਤਹਿਤ ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਜਿਹੜੀ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ ਸੀ, ਉਹਦੇ ਤਹਿਤ ਹੀ ਇਹਨੂੰ ਅਰੈਸਟ ਕੀਤਾ।
ਇਹ ਸਰ ਕਦੋਂ ਦਾ ਇੰਡੀਆ ਦੇ ਵਿੱਚ ਆਇਆ ਹੋਇਆ? ਜੇਕਰ ਕੈਨੇਡਾ 'ਚ ਵਰਕ ਪਰਮਿਟ ਤੇ ਹੈ, ਇੰਡੀਆ ਕਦੋਂ ਆਇਆ? ਫੈਮਿਲੀ ਦੇ ਵਿੱਚ ਕੌਣ ਕੌਣ ਹੈ? ਕੋਈ ਹੁਣ ਤੱਕ ਪੜਤਾਲ ਹੋ ਪਾਈ ਹੈ?
ਇਹਦਾ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਤੇਈ ਚੌਵੀ ਜੂਨ ਨੂੰ ਜਿਹੜਾ ਹੈਗਾ ਇੱਥੇ ਇੰਡੀਆ ਦੇ ਵਿੱਚ ਆਇਆ ਸੀ ਐਂਡ ਇਹਦੀਆਂ ਫੈਮਿਲੀ, ਇਹਦੇ ਫਾਦਰ ਦੀ ਡੈਥ ਹੋਈ ਹੋਈ ਹੈ ਐਂਡ ਇਹ ਕੈਨੇਡਾ ਬੇਸਡ ਹੈਗਾ। ਇਹਦੀ ਸਿਸਟਰਸ ਐਂਡ ਮਦਰ ਇਹਦੀ ਕੈਨੇਡਾ 'ਚ ਨੇ। ਇੱਥੇ ਇਸ ਵਕਤ ਇਕੱਲਾ ਹੀ ਹੈਗਾ ਸੀ, ਅਨਮੈਰਿਡ ਹੈਗਾ।
ਤੇ ਸਰ, ਗੱਡੀ ਜਿਹੜੀ ਹੈਗੀ ਹੈ ਜਲੰਧਰ ਨੰਬਰ ਨਹੀਂ ਹੈ, ਤੇ ਗੱਡੀ ਸੈਕਿੰਡ ਓਨਰ ਹੈ ਜਾਂ ਥਰਡ ਓਨਰ ਹੈ?
ਇਹ ਤੀਜੇ ਥਾਂ ਦੇ ਉੱਤੇ ਗੱਡੀ ਹੈਗੀ ਹੈ। ਇਹ ਤਾਂ ਜਿਹੜੇ ਹੈਗੇ ਕੁਝ ਡਾਕੂਮੈਂਟਸ ਇਹਨੇ ਆਪਣੇ ਨਾਂ ਤੇ ਕਰਾ ਚੁੱਕਿਆ ਸੀ ਤੇ ਬਾਕੀ ਇਹਦੇ ਜਿਹੜੀ ਹੈਗੀ ਰਜਿਸਟ੍ਰੇਸ਼ਨ ਸਰਟੀਫਿਕੇਟ ਗੱਡੀ ਦਾ ਜਿਹੜਾ ਹੈਗਾ ਉਹ ਆਪਣੇ ਨਾਂ ਤੇ ਕਰਾਉਣ ਵਾਸਤੇ ਇਹਨੇ ਅਪਲਾਈ ਕੀਤਾ ਹੋਇਆ, ਉਹ ਇਨ ਪ੍ਰੋਸੈਸ ਹੈ।
ਅੱਛਾ, ਕਾਨਫਰੰਸ ਦੇ ਵਿੱਚ ਤੁਸੀਂ ਇੱਕ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਦੋਂ ਇਹ ਇਨਸੀਡੈਂਟ ਹੁੰਦਾ ਉਸ ਤੋਂ ਠੀਕ ਪਹਿਲਾਂ ਇਹਦੇ ਵੱਲੋਂ ਗੱਡੀ ਦੇ ਟਾਇਰ ਵੀ ਚੇਂਜ ਕਰਵਾਏ ਜਾਂਦੇ ਨੇ। ਕੀ ਕੋਈ ਦਿੱਕਤ ਸੀ ਗੱਡੀ ਦੇ ਵਿੱਚ?
ਨਹੀਂ, ਟਾਇਰ ਚੇਂਜ ਨਹੀਂ ਕਰਾਉਣ ਬਾਰੇ ਮੈਂ ਕਿਹਾ ਟਾਇਰ ਪੰਕਚਰ ਹੋਇਆ ਸੀ, ਪੰਕਚਰ ਸੀ, ਉਹਨੂੰ ਠੀਕ ਕਰਾਉਣਾ ਜ਼ਰੂਰੀ ਸੀ।
ਪੰਚਰ ਜੀ ਜੀ। ਕੈਮਰਾ ਪਰਸਨ ਪੰਕਜ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।
ਤੇ ਹੁਣ ਅੱਗੇ ਵਧਦੇ ਹਾਂ, ਐਸਜੀਪੀਸੀ ਨੂੰ ਮੁੜ ਤੋਂ ਧਮਕੀ ਮਿਲੀ ਹੈ। ਇੱਕ ਈਮੇਲ ਫਿਰ ਤੋਂ ਮਿਲੀ ਹੈ, ਪੰਜ ਈਮੇਲਸ ਹੁਣ ਤੱਕ ਆ ਚੁੱਕੀਆਂ ਨੇ। ਪਹਿਲਾਂ ਲੰਗਰ ਹਾਲ ਨੂੰ ਬੰਬ ਦੇ ਨਾਲ, ਆਰਡੀਐਕਸ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਸੀ ਔਰ ਇਸ ਈਮੇਲ ਦੇ ਵਿੱਚ ਐਮਪੀ ਗੁਰਜੀਤ ਔਜਲਾ ਦਾ ਵੀ ਜ਼ਿਕਰ ਕੀਤਾ ਔਰ ਇਸ ਦੇ ਬਾਰੇ ਹੁਣ ਕਿਹਾ ਜਾ ਰਿਹਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਕੌਣ ਉਹ ਲੋਕ ਨੇ ਜਿਹੜੇ ਧਮਕੀਆਂ ਦੇ ਰਹੇ ਨੇ? ਮਨੁੱਖਤਾ ਤੋਂ
ਉਸ ਦਿਨ ਪਹਿਲਾਂ ਇਸੇ ਜਗ੍ਹਾ ਦੇ ਉੱਤੇ ਘਰੋਂ ਉਸ ਵੱਲੋਂ ਜਿਹੜਾ ਇੱਕ ਟਾਇਰ ਬਦਲਿਆ ਗਿਆ ਗੱਡੀ ਦਾ। ਟਾਇਰ ਬਦਲਣ ਤੋਂ ਬਾਅਦ ਦੇ ਵਿੱਚ, ਕਿਉਂਕਿ ਟਾਇਰ ਜਿਹੜਾ ਉਹ ਪੈਂਚਰ ਹੋ ਚੁੱਕਿਆ ਸੀ, ਪੈਂਚਰ ਹੋਣ ਤੋਂ ਬਾਅਦ ਦੇ ਵਿੱਚ ਉਸ ਵੱਲੋਂ ਟਾਇਰ ਬਦਲਿਆ ਗਿਆ। ਟਾਇਰ ਬਦਲਣ ਤੋਂ ਬਾਅਦ ਦੇ ਵਿੱਚ ਉਹ ਜਲੰਧਰ ਨੂੰ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਸਦੇ ਇੱਕ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਫੌਜਾ ਸਿੰਘ ਹੋਣਾ ਦੇ ਨਾਲ, ਜਿਸ ਤੋਂ ਬਾਅਦ ਦੇ ਵਿੱਚ ਉਹ ਜਲੰਧਰ ਨਹੀਂ ਗਿਆ, ਸਗੋਂ ਡਰ ਕੇ ਜਿਹੜਾ ਉਹ ਵਾਪਿਸ ਜਿਹੜਾ ਉਹ ਘਰੇ ਵਾਪਿਸ ਪਰਤ ਆਇਆ। ਤੇ ਇਹੀ ਕਾਰਨ ਰਿਹਾ ਕਿ ਉਹ ਘਰੇ ਇੱਕ ਚੁੱਪ ਚਪੀਤੇ ਜਿਹੜਾ ਉਹ ਬੈਠਾ ਰਿਹਾ। ਇੱਕ ਸਹਿਮ ਦਾ ਮਾਹੌਲ ਜਿਸ ਤਰੀਕੇ ਨਾਲ ਕਹਿ ਦਿੰਦੇ ਹਾਂ ਨਾ ਅਸੀਂ ਕਿ ਐਕਸੀਡੈਂਟ ਤੋਂ ਬਾਅਦ ਦੇ ਵਿੱਚ ਇੱਕ ਅੰਦਰ ਬੰਦੇ ਦੇ ਅੰਦਰ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਉਸਨੇ ਪਰਿਵਾਰ ਦੇ ਵਿੱਚ ਵੀ ਕਿਸੇ ਨੂੰ ਕੁਝ ਨਹੀਂ ਦੱਸਿਆ ਕਿ ਕੋਈ ਕਿਸੇ ਤਰੀਕੇ ਨਾਲ ਉਸਦਾ ਕੋਈ ਐਕਸੀਡੈਂਟ ਜਿਹੜਾ ਉਹ ਹੋਇਆ ਹੈ। ਹਾਲਾਂਕਿ ਇਸ ਘਰ ਦੇ ਵਿੱਚ ਉਸਦੇ ਚਾਚਾ ਅਤੇ ਚਾਚੀ ਜਿਹੜੇ ਆ ਉਹ ਰਹਿੰਦੇ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਢਿੱਲੋਂ ਦੀ ਮਾਤਾ ਜਿਹੜੇ ਨੇ ਉਹ ਕੈਨੇਡਾ ਰਹਿ ਰਹੇ ਨੇ ਅਤੇ ਉਸਦੇ ਪਿਤਾ ਪਹਿਲਾਂ ਹੀ ਇਸ ਦੁਨੀਆ ਤੋਂ ਪਹਿਲਾਂ ਹੀ ਜਿਹੜੇ ਆ ਉਹ ਰੁਖਸਤ ਹੋ ਗਏ ਨੇ। ਤੇ ਇਸੇ ਦੇ ਚੱਲਦੇ ਹੋਏ ਹੁਣ ਜ਼ਿਆਦਾਤਰ ਜਿਹੜਾ ਪਰਿਵਾਰ ਜਿਹੜਾ ਉਹ ਕੈਨੇਡਾ ਸ਼ਿਫਟ ਹੈ ਤੇ ਇਸ ਵਕਤ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਵੀ ਕੋਈ ਨਹੀਂ ਹੈ, ਕਿਉਂਕਿ ਦੂਸਰੇ ਪਾਸੇ ਅੱਜ ਅੰਮ੍ਰਿਤਪਾਲ ਢਿੱਲੋਂ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ, ਜਿਸ ਦੇ ਬਾਵਜੂਦ ਜਿਹੜੇ ਉਸਦੇ ਚਾਚਾ ਅਤੇ ਚਾਚੀ ਜਿਹੜੇ ਆ ਇਸ ਵਕਤ ਜਲੰਧਰ ਅਦਾਲਤ ਦੇ ਵਿੱਚ ਜਿਹੜੇ ਆ ਉਹ ਮੌਜੂਦ ਹਨ। ਤੇ ਨਾਲ ਹੀ ਹੁਣ ਇਹ ਪਤਾ ਲੱਗ ਪਾ ਰਿਹਾ ਹੈ ਕਿ ਆਪਣੇ ਘਰ ਦਾ ਕੰਮ ਕਰਾਉਣ ਖਾਤਰ ਜਿਹੜਾ ਅੰਮ੍ਰਿਤਪਾਲ ਢਿੱਲੋਂ ਹਲੇ ਕੁਝ ਦਿਨ ਪਹਿਲਾਂ ਹੀ ਜਿਹੜਾ ਉਹ ਵਾਪਸ ਜਿਹੜਾ ਆਪਣੇ ਪਿੰਡ ਆਇਆ ਸੀ, ਹਲੇ ਹਫਤਾ ਕੀ ਹੋਇਆ ਸੀ ਉਸ ਨੂੰ ਆਇਆ ਹੋਇਆ, ਅਤੇ ਦੱਸਿਆ ਜਾ ਰਿਹਾ ਕਿ ਕੁਝ ਸਮੇਂ ਬਾਅਦ ਉਸਨੇ ਵਾਪਸ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਇਸ ਤਰੀਕੇ ਦਾ ਘਟਨਾਕ੍ਰਮ ਵਾਪਰਿਆ, ਜਿਸ ਤੋਂ ਬਾਅਦ ਦੇ ਵਿੱਚ ਉਹ ਇਸ ਵਕਤ ਅੰਮ੍ਰਿਤਪਾਲ ਢਿੱਲੋਂ ਜਿਹੜਾ ਉਹ ਸਲਾਖਾਂ ਦੇ ਪਿੱਛੇ ਹੈ।
ਹੂੰ ਸਮਤ, ਅਸੀਂ ਕੁਝ ਗੱਲਾਂ ਜਾਣ ਰਹੇ ਸੀ ਬਾਬਾ ਫੌਜਾ ਸਿੰਘ ਹੁਣਾਂ ਬਾਰੇ ਔਰ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਉਹਨਾਂ ਵੱਲੋਂ ਕਈ ਵਾਰ ਕਿਹਾ ਗਿਆ ਕਿ ਉਹ ਵਿਦੇਸ਼ ਨਹੀਂ ਜਾਣਾ ਚਾਹੁੰਦੇ, ਆਪਣੇ ਆਖਰੀ ਸਾਹ ਆਪਣੇ ਪਿੰਡ 'ਚ ਹੀ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਅੰਤਿਮ ਸੰਸਕਾਰ ਉੱਥੇ ਹੋਏ ਔਰ ਕੋਵਿਡ ਤੋਂ ਬਾਅਦ ਉਹ ਦੁਬਾਰਾ ਵਿਦੇਸ਼ ਵੀ ਨਹੀਂ ਗਏ। ਤਾਂ ਕੀ ਦਿਲਚਸਪ ਗੱਲਾਂ ਉਹਨਾਂ ਬਾਰੇ ਹੁਣ ਤੱਕ ਹੋਰ ਪਤਾ ਲੱਗ ਸਕੀਆਂ ਨੇ?
ਦੇਖੋ, ਦੱਸਿਆ ਜਾ ਰਿਹਾ ਹੈ ਕਿ ਫੌਜਾ ਸਿੰਘ ਦਾ ਇੱਕ ਢਾਬਾ ਸੀ ਜੋ ਉਹਨਾਂ ਦੇ ਰਿਹਾਇਸ਼ ਤੋਂ ਕੇਵਲ ਔਰ ਕੇਵਲ ਸੌ ਮੀਟਰ ਦੀ ਦੂਰੀ ਦੇ ਉੱਤੇ ਇੱਕ ਹਾਈਵੇ ਪਾਰ ਕਰਕੇ ਹੀ ਸੀ। ਜਿਸ ਢਾਬੇ ਦੇ ਉੱਤੇ ਫੌਜਾ ਸਿੰਘ ਉਸ ਦਿਨ ਜਾ ਰਹੇ ਸਨ, ਉਹ ਢਾਬਾ ਉਸਦੇ ਉਹਨਾਂ ਦੇ ਦੂਸਰੇ ਪੁੱਤਰ ਵੱਲੋਂ ਜਿਹੜਾ ਉਹ ਬਣਾਇਆ ਜਾ ਰਿਹਾ ਸੀ ਸਨ ਉੱਨੀ ਸੌ ਤਰਾਨਵੇਂ ਦੇ ਵਿੱਚ। ਉੱਨੀ ਸੌ ਤਰਾਨਵੇਂ ਦੇ ਵਿੱਚ ਛੱਤ ਗਿਰਨ ਦੇ ਕਾਰਨਾਂ ਕਾਰਨ ਉਹਨਾਂ ਦੇ ਬੇਟੇ ਦੀ ਜਿਹੜੀ ਆ ਉਹ ਅਚਾਨਕ ਮੌਤ ਹੋ ਗਈ, ਜਿਸ ਤੋਂ ਬਾਅਦ ਦੇ ਵਿੱਚ ਜੋ ਰਹਿੰਦੀ ਉਸਾਰੀ ਸੀ ਉਹ ਫੌਜਾ ਸਿੰਘ ਵੱਲੋਂ ਆਪਣੇ ਹੱਥਾਂ ਨਾਲ ਜਿਹੜੀ ਆ ਉਹ ਮੁਕੰਮਲ ਕੀਤੀ ਗਈ। ਹਾਲਾਂਕਿ ਇੱਕ ਤਸਵੀਰ ਵੀ ਅਸੀਂ ਦੇਖੀ ਕਿ ਉਹਨਾਂ ਦੇ ਦੂਸਰੇ ਪੁੱਤਰ ਕੁਲਦੀਪ ਸਿੰਘ ਦੀ ਜਿਹੜੀ ਆ ਉਹ ਉਸੇ ਢਾਬੇ ਦੇ ਉੱਤੇ ਮੌਜੂਦ ਹੈ ਤੇ ਉਸ ਢਾਬੇ ਦੇ ਉੱਤੇ ਜਿਹੜਾ ਕੁਲਦੀਪ ਸਿੰਘ ਦੀ ਜੋ ਤਸਵੀਰ ਆ ਉਸ ਨੂੰ ਜਿਹੜੇ ਆ ਉਹ ਦੋ ਤੋਂ ਤਿੰਨ ਮਿੰਟ ਆਉਣ ਤੋਂ ਪਹਿਲਾਂ ਜਿਹੜੇ ਆ ਜਿਹੜੇ ਦੇਖਦੇ ਹੀ ਹੁੰਦੇ ਸੀਗੇ।
ਆਪਣੇ ਪੁੱਤਰ ਨੂੰ ਜਿਹੜੀ ਇੱਕ ਇੱਕ ਨਮਨ ਅੱਖਾਂ ਦੇ ਨਾਲ ਹਮੇਸ਼ਾ ਹੀ ਉਹ ਤੱਕਦੇ ਰਹਿੰਦੇ। ਜਦੋਂ ਉਹਨਾਂ ਦਾ ਕਾਫੀ ਮਨ ਭਰ ਜਾਂਦਾ ਤਾਂ ਫਿਰ ਉੱਥੇ ਹੀ ਸੈਰ ਸਪਾਟਾ ਜਿਹੜਾ ਕਰਨ ਲੱਗ ਜਾਂਦੇ ਸੀ ਢਾਬੇ ਦੇ ਉੱਤੇ, ਜਿਸ ਤੋਂ ਬਾਅਦ ਦੇ ਵਿੱਚ ਉੱਥੋਂ ਦੇ ਕਰਮਚਾਰੀਆਂ ਜਾਂ ਜੋ ਉਸ ਵਕਤ ਉੱਥੇ ਕਾਮੇ ਨੇ ਤਾਂ ਉਹ ਉਹਨਾਂ ਨੂੰ ਜਿਹੜੇ ਆ ਸੜਕ ਪਾਰ ਕਰਵਾਉਂਦੇ। ਤਾਂ ਉਸ ਦਿਨ ਵੀ ਕੁਝ ਇਸ ਤਰੀਕੇ ਨਾਲ ਹੀ ਸੀ, ਉਹਨਾਂ ਨੇ ਦੁਪਹਿਰ ਦਾ ਖਾਣਾ ਖਾਧਾ। ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਉਹ ਸੈਰ ਕਰਨ ਦੇ ਲਈ ਜਿਹੜੇ ਆ ਉਹ ਆਪਣੇ ਢਾਬੇ ਦੇ ਉੱਤੇ ਹੀ ਜਾ ਰਹੇ ਸਨ, ਲੇਕਿਨ ਰਸਤੇ ਦੇ ਵਿੱਚ ਉਹਨਾਂ ਦੀ ਅਚਾਨਕ
ਹੂੰ ਜੀ ਜੀ ਸਮਤ, ਵਾਕਈ, ਕਿਉਂਕਿ ਜਦੋਂ ਇਹ ਘਟਨਾ ਵਾਪਰੀ ਉਦੋਂ ਵੀ ਉਹ ਰੋਜ਼ ਦੀ ਤਰ੍ਹਾਂ ਸੈਰ ਕਰਨ ਨਿਕਲੇ ਸੀ ਔਰ ਸ਼ਾਇਦ ਉਹਨਾਂ ਨੇ ਨਹੀਂ ਸੋਚਿਆ ਹੋਵੇਗਾ ਜ਼ਿੰਦਗੀ ਦੀ ਦੌੜ ਇਸ ਤਰੀਕੇ ਖਤਮ ਹੋਏਗੀ। ਹਾਲੇ ਸ਼ਾਇਦ ਉਹਨਾਂ ਨੇ ਹੋਰ ਲੰਮੀ ਦੌੜ ਦੌੜਨਾ ਸੀ, ਲੇਕਿਨ ਉਹ ਜਦੋਂ ਘਟਨਾ ਵਾਪਰੀ, ਜੇਕਰ ਅੰਮ੍ਰਿਤਪਾਲ ਉਸ ਵਕਤ ਰੁਕ ਜਾਂਦੇ, ਕਿਹਾ ਜਾ ਰਿਹਾ ਸੱਤ ਕਿਲੋਮੀਟਰ ਦੀ ਦੂਰੀ ਤੇ ਹਸਪੀਟਲ ਸੀ, ਯਾਨੀ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ ਉਸ ਸਮੇਂ ਅੰਮ੍ਰਿਤਪਾਲ ਰੁਕ ਜਾਂਦੇ ਤਾਂ ਅੱਜ ਸ਼ਾਇਦ ਜ਼ਿੰਦਗੀ ਦੀ ਦੌੜ ਜਿਹੜੀ ਹੈ ਫੌਜਾ ਸਿੰਘ ਉਹਨਾਂ ਦੀ ਉਹ ਹੋਰ ਲੰਮੀ ਹੁੰਦੀ।
ਦੇਖੋ, ਜਿਸ ਘਰ ਦੇ ਬਾਹਰ ਅਸੀਂ ਮੌਜੂਦ ਹਾਂ ਇਸ ਵਕਤ, ਇਸ ਜਗ੍ਹਾ ਦੇ ਉੱਤੋਂ ਜੋ ਘਟਨਾਕ੍ਰਮ ਸਥਾਨ ਹੈ ਉਹ ਕੇਵਲ ਔਰ ਕੇਵਲ ਲਗਭਗ ਜਿਹੜੀ ਆ ਉਹ ਛੇ ਕਿਲੋਮੀਟਰ ਦੀ ਦੂਰੀ ਹੈ ਅਤੇ ਇੰਨੀ ਹੀ ਦੂਰੀ ਦੇ ਉੱਤੇ ਜਿਹੜਾ ਇੱਕ ਨਿੱਜੀ ਹਸਪੀਟਲ ਹੈ। ਤਾਂ ਇੱਥੋਂ ਦੇ ਸਥਾਨਕ ਲੋਕਾਂ ਦਾ ਜਾਂ ਉੱਥੋਂ ਦੇ ਜੋ ਘਟਨਾ ਚਸ਼ਮਦੀਦ ਨੇ ਖਾਸ ਤੌਰ ਦੇ ਉੱਤੇ, ਉਹ ਇਸ ਵਕਤ ਇਸ ਗੱਲ ਦਾ ਹੀ ਜ਼ਿਕਰ ਕਰ ਰਹੇ ਨੇ ਕਿ ਜੇਕਰ ਉਹ ਆਪਣੇ ਪਿੰਡ ਜਾਣ ਦੀ ਬਜਾਏ ਫੌਜਾ ਸਿੰਘ ਨੂੰ ਚੱਕ ਕੇ ਜੇਕਰ ਉਹ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਆਪ ਹੀ ਲੈ ਜਾਂਦਾ ਤਾਂ ਜ਼ਾਹਿਰ ਜੀ ਗੱਲ ਹੈ ਕਿ ਅੱਜ ਫੌਜਾ ਸਿੰਘ ਜਿਹੜੇ ਆ ਉਹ ਸਾਡੇ ਦਰਮਿਆਨ ਮੌਜੂਦ ਹੁੰਦੇ। ਲੇਕਿਨ ਅਸੀਂ ਦੇਖਦੇ ਹਾਂ ਕਿ ਅੰਮ੍ਰਿਤਪਾਲ ਢਿੱਲੋਂ ਦੀ ਵੀ ਬਹੁਤੀ ਉਮਰ ਨਹੀਂ, ਛੱਬੀ ਸਤਾਈ ਸਾਲ ਦੀ ਉਮਰ ਹੈ, ਤਾਂ ਅਜਿਹੀ ਦੀ ਉਮਰ ਦੇ ਵਿੱਚ ਅਕਸਰ ਜਿਹੜਾ ਇੱਕ ਬੰਦਾ ਘਬਰਾ ਜਾਂਦਾ, ਤਾਂ ਉਸੇ ਘਬਰਾਹਟ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਢਿੱਲੋਂ ਜਿਹੜਾ ਉਹ ਵਾਪਸ ਆਪਣੇ ਘਰੇ ਆ ਗਿਆ ਬਕਾਇਦਾ ਜਲੰਧਰ ਜਾਣ ਦੀ ਬਜਾਏ। ਹਾਲਾਂਕਿ ਉਹ ਜਲੰਧਰ ਜਾ ਰਿਹਾ ਸੀ, ਜਲੰਧਰ ਜਦੋਂ ਐਕਸੀਡੈਂਟ ਹੋਇਆ ਤਾਂ ਉਹ ਉਸਨੇ ਆਪਣੀ ਗੱਡੀ ਵਾਪਸ ਘੁਮਾਈ ਤੇ ਵਾਪਸ ਘੁਮਾਉਣ ਤੋਂ ਬਾਅਦ ਦੇ ਵਿੱਚ ਉਹ ਆਪਣੇ ਇਸੇ ਘਰ ਦੇ ਵਿੱਚ ਪਹੁੰਚਿਆ। ਹਾਲਾਂਕਿ ਉਸ ਵੱਲੋਂ ਕਿਸੇ ਵੀ ਪਰਿਵਾਰਕ ਮੈਂਬਰ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਐਕਸੀਡੈਂਟ ਦੇ ਬਾਬਤ। ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਥਾਵਾਂ ਤੇ ਹੁੰਦਾ ਕਿ ਅਸੀਂ ਅਕਸਰ ਕੋਈ ਐਕਸੀਡੈਂਟ ਹੁੰਦਾ ਤਾਂ ਪਰਿਵਾਰ ਮੈਂਬਰ ਦੇ ਵਿੱਚ ਆ ਕੇ ਕੋਈ ਨਾ ਕੋਈ ਗੱਲਬਾਤ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਉਹ ਕਿਸੇ ਨਾ ਕਿਸੇ ਵਿਅਕਤੀ ਵੱਲੋਂ ਕਰ ਲਿੱਤੀ ਜਾਂਦੀ ਹੈ ਕਿ ਇਸ ਤਰੀਕੇ ਦੇ ਨਾਲ ਅੱਜ ਘਟਨਾਕ੍ਰਮ ਵਾਪਰਿਆ। ਲੇਕਿਨ ਅੰਮ੍ਰਿਤਪਾਲ ਫੌਜਾ ਫੌਜਾ ਸਿੰਘ ਉਹਨਾਂ ਦੀ ਡੈਥ ਹੋਈ ਹੈ ਤਾਂ ਉਸ ਦਿਨ ਪਹਿਲਾਂ ਇਸੇ ਜਗ੍ਹਾ ਦੇ ਉੱਤੇ ਘਰੋਂ ਉਸ ਵੱਲੋਂ ਜਿਹੜਾ ਇੱਕ ਟਾਇਰ ਬਦਲਿਆ ਗਿਆ ਗੱਡੀ ਦਾ। ਟਾਇਰ ਬਦਲਣ ਤੋਂ ਬਾਅਦ ਦੇ ਵਿੱਚ ਕਿਉਂਕਿ ਟਾਇਰ ਜਿਹੜਾ ਉਹ ਪੈਂਚਰ ਹੋ ਚੁੱਕਿਆ ਸੀ, ਪੈਂਚਰ ਹੋਣ ਤੋਂ ਬਾਅਦ ਦੇ ਵਿੱਚ ਉਸ ਵੱਲੋਂ ਟਾਇਰ ਬਦਲਿਆ ਗਿਆ। ਟਾਇਰ ਬਦਲਣ ਤੋਂ ਬਾਅਦ ਦੇ ਵਿੱਚ ਉਹ ਜਲੰਧਰ ਨੂੰ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਸਦੇ ਇੱਕ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਫੌਜਾ ਸਿੰਘ ਉਹਨਾਂ ਦੇ ਨਾਲ, ਜਿਸ ਤੋਂ ਬਾਅਦ ਦੇ ਵਿੱਚ ਉਹ ਜਲੰਧਰ ਨਹੀਂ ਗਿਆ, ਸਗੋਂ ਡਰ ਕੇ ਜਿਹੜਾ ਉਹ ਵਾਪਿਸ ਜਿਹੜਾ ਉਹ ਘਰੇ ਵਾਪਿਸ ਪਰਤ ਆਇਆ। ਤੇ ਇਹੀ ਕਾਰਨ ਰਿਹਾ ਕਿ ਉਹ ਘਰੇ ਇੱਕ ਚੁੱਪ ਚਪੀਤੇ ਜਿਹੜਾ ਉਹ ਬੈਠਾ ਰਿਹਾ। ਇੱਕ ਸਹਿਮ ਦਾ ਮਾਹੌਲ ਜਿਸ ਤਰੀਕੇ ਨਾਲ ਕਹਿ ਦਿੰਦੇ ਹਾਂ ਨਾ ਅਸੀਂ ਕਿ ਐਕਸੀਡੈਂਟ ਤੋਂ ਬਾਅਦ ਦੇ ਵਿੱਚ ਇੱਕ ਅੰਦਰ ਬੰਦੇ ਦੇ ਅੰਦਰ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਉਸਨੇ ਪਰਿਵਾਰ ਦੇ ਵਿੱਚ ਵੀ ਕਿਸੇ ਨੂੰ ਕੁਝ ਨਹੀਂ ਦੱਸਿਆ ਕਿ ਕੋਈ ਕਿਸੇ ਤਰੀਕੇ ਨਾਲ ਉਸਦਾ ਕੋਈ ਐਕਸੀਡੈਂਟ ਜਿਹੜਾ ਉਹ ਹੋਇਆ ਹੈ। ਹਾਲਾਂਕਿ ਇਸ ਘਰ ਦੇ ਵਿੱਚ ਉਸਦੇ ਚਾਚਾ ਅਤੇ ਚਾਚੀ ਜਿਹੜੇ ਆ ਉਹ ਰਹਿੰਦੇ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਢਿੱਲੋਂ ਦੇ ਮਾਤਾ ਜਿਹੜੇ ਨੇ ਉਹ ਕੈਨੇਡਾ ਰਹਿ ਰਹੇ ਨੇ ਅਤੇ ਉਸਦੇ ਪਿਤਾ ਪਹਿਲਾਂ ਹੀ ਇਸ ਦੁਨੀਆ ਤੋਂ ਪਹਿਲਾਂ ਹੀ ਜਿਹੜੇ ਆ ਉਹ ਰੁਖਸਤ ਹੋ ਗਏ ਨੇ ਤੇ ਇਸੇ ਦੇ ਚੱਲਦੇ ਹੋਏ ਹੁਣ ਜ਼ਿਆਦਾਤਰ ਜਿਹੜਾ ਪਰਿਵਾਰ ਜਿਹੜਾ ਉਹ ਕੈਨੇਡਾ ਸ਼ਿਫਟ ਹੈ ਤੇ ਇਸ ਵਕਤ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਵੀ ਕੋਈ ਨਹੀਂ ਹੈ, ਕਿਉਂਕਿ ਦੂਸਰੇ ਪਾਸੇ ਅੱਜ ਅੰਮ੍ਰਿਤਪਾਲ ਢਿੱਲੋਂ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ, ਜਿਸ ਦੇ ਬਾਵਜੂਦ ਜਿਹੜੇ ਉਸਦੇ ਚਾਚਾ ਅਤੇ ਚਾਚੀ ਜਿਹੜੇ ਆ ਇਸ ਵਕਤ ਜਲੰਧਰ ਅਦਾਲਤ ਦੇ ਵਿੱਚ ਜਿਹੜੇ ਆ ਉਹ ਮੌਜੂਦ ਹਨ। ਤੇ ਨਾਲ ਹੀ ਹੁਣ ਇਹ ਪਤਾ ਲੱਗ ਪਾ ਰਿਹਾ ਹੈ ਕਿ ਆਪਣੇ ਘਰ ਦਾ ਕੰਮ ਕਰਾਉਣ ਖਾਤਰ ਜਿਹੜਾ ਅੰਮ੍ਰਿਤਪਾਲ ਢਿੱਲੋਂ ਹਲੇ ਕੁਝ ਦਿਨ ਪਹਿਲਾਂ ਹੀ ਜਿਹੜਾ ਉਹ ਵਾਪਸ ਜਿਹੜਾ ਆਪਣੇ ਪਿੰਡ ਆਇਆ ਸੀ, ਹਲੇ ਹਫਤਾ ਕੀ ਹੋਇਆ ਸੀ ਉਸ ਨੂੰ ਆਇਆ ਹੋਇਆ ਅਤੇ ਦੱਸਿਆ ਜਾ ਰਿਹਾ ਕਿ ਕੁਝ ਸਮੇਂ ਬਾਅਦ ਉਸਨੇ ਵਾਪਸ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਇਸ ਤਰੀਕੇ ਦਾ ਘਟਨਾਕ੍ਰਮ ਵਾਪਰਿਆ, ਜਿਸ ਤੋਂ ਬਾਅਦ ਦੇ ਵਿੱਚ ਉਹ ਇਸ ਵਕਤ ਅੰਮ੍ਰਿਤਪਾਲ ਢਿੱਲੋਂ ਜਿਹੜਾ ਉਹ ਸਲਾਖਾਂ ਦੇ ਪਿੱਛੇ ਹੈ।
ਹੂੰ ਹੂੰ ਸਮਤ, ਅਸੀਂ ਕੁਝ ਗੱਲਾਂ ਜਾਣ ਰਹੇ ਸੀ ਬਾਬਾ ਫੌਜਾ ਸਿੰਘ ਹੁਣਾਂ ਬਾਰੇ ਔਰ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਉਹਨਾਂ ਵੱਲੋਂ ਕਈ ਵਾਰ ਕਿਹਾ ਗਿਆ ਕਿ ਉਹ